ये दिन देखने के लिए मेडल लेके आए थे क्या देश के लिए? यही दिन देखने के लिए लेके आए थे क्या? मैं पूछ रही हूँ, सबसे पूछ रही हूँ। वो ब्रजभूषण जो इतने कांड कर रहा है, वो घर में बच्चों जैसे सो रहा है।
ਵਿਨੇਸ਼ ਫੋਗਾਟ ਜੋ ਨਿਆਂ ਲਈ ਦੇਸ਼ ਦੀਆਂ ਸੜਕਾਂ ਉੱਤੇ ਲੜਦੀ ਰਹੀ, ਪਰ ਉਸ ਨੂੰ ਨਿਆਂ ਨਹੀਂ ਮਿਲਿਆ। ਗੁੱਸੇ ਵਿੱਚ ਉਸਨੇ ਖੇਲ ਰਤਨ ਅਤੇ ਅਰਜਨ ਪੁਰਸਕਾਰ ਵੀ ਵਾਪਸ ਮੋੜ ਦਿੱਤੇ। ਉਸ ਨੂੰ ਓਲੰਪਿਕ ਵਿੱਚ ਜਾਣ ਲਈ ਰੋਕਿਆ ਗਿਆ। ਡਾਕਟਰਾਂ ਨੇ ਉਸ ਨੂੰ ਕੁਸ਼ਤੀ ਛੱਡਣ ਦੀ ਸਲਾਹ ਦਿੱਤੀ, ਪਰ ਪਹਿਲਵਾਨ ਵਿਨੇਸ਼ ਨੇ ਆਪਣੀ ਹਿੰਮਤ ਅਤੇ ਮਿਹਨਤ ਨਾਲ ਸਾਰੇ ਚੱਕਰਵਿਊ ਵਿੱਚੋਂ ਬਾਹਰ ਨਿਕਲ ਕੇ ਪੈਰਿਸ ਓਲੰਪਿਕ ਵਿੱਚ ਆਪਣੀ ਹਿੰਮਤ ਦਾ ਲੋਹਾ ਮਨਵਾ ਕੇ ਝੰਡੇ ਗੱਡ ਦਿੱਤੇ। ਪਰ ਅੱਜ ਵਿਨੇਸ਼ ਨੇ ਕੁਸ਼ਤੀ ਨੂੰ ਅਲਵਿਦਾ ਕਹਿ ਦਿੱਤਾ ਹੈ, ਕਿਉਂਕਿ 100 ਗ੍ਰਾਮ ਭਾਰ ਉਸ ਦੇ ਮੈਡਲ ਜਿੱਤਣ ਦੇ ਸੁਪਨੇ ਤੇ ਭਾਰੀ ਪੈ ਗਿਆ ਹੈ। ਵਿਨੇਸ਼ ਫੋਗਾਟ ਬੁੱਧਵਾਰ ਨੂੰ ਗੋਲਡ ਮੈਡਲ ਜਿੱਤਣ ਲਈ ਆਪਣਾ ਫਾਈਨਲ ਮੁਕਾਬਲਾ ਖੇਡਣ ਵਾਲੀ ਸੀ, ਪਰ ਸਵੇਰੇ ਜਦੋਂ ਉਸ ਦਾ ਭਾਰ ਕੀਤਾ ਗਿਆ ਤਾਂ ਉਸ ਦਾ ਵਜ਼ਨ 50 ਕਿਲੋਗ੍ਰਾਮ ਤੋਂ 100 ਗ੍ਰਾਮ ਵੱਧ ਸੀ। ਵਿਨੇਸ਼ ਨੇ ਇਸ ਵਾਰ 53 ਕਿਲੋ ਕੈਟਾਗਰੀ ਛੱਡ ਕੇ 50 ਕਿਲੋ ਵਰਗ ਵਿੱਚ ਹਿੱਸਾ ਲਿਆ ਸੀ। ਵਿਨੇਸ਼ ਨੇ ਆਪਣੇ ਪਹਿਲੇ ਮੁਕਾਬਲੇ ਵਿੱਚ ਹੀ ਇਤਿਹਾਸਕ ਜਿੱਤ ਹਾਸਲ ਕੀਤੀ ਸੀ। ਉਸ ਨੇ ਆਪਣੇ ਪਹਿਲੇ ਮੁਕਾਬਲੇ ਵਿੱਚ ਜਾਪਾਨ ਦੀ ਉਸ ਖਿਡਾਰੀ ਨੂੰ ਹਰਾਇਆ ਸੀ, ਜੋ ਖਿਡਾਰੀ ਆਪਣੇ ਪਿਛਲੇ 82 ਮੁਕਾਬਲਿਆਂ ਤੋਂ ਲਗਾਤਾਰ ਜਿੱਤ ਰਹੀ ਸੀ। ਵਿਨੇਸ਼ ਨੇ ਸੈਮੀਫਾਈਨਲ ਮੁਕਾਬਲੇ ਵਿੱਚ ਵੀ ਇਤਿਹਾਸਕ ਜਿੱਤ ਹਾਸਲ ਕੀਤੀ ਸੀ, ਪਰ ਫਾਈਨਲ ਮੁਕਾਬਲੇ ਤੋਂ ਪਹਿਲਾਂ ਉਸ ਨੂੰ ਡਿਸਕੁਆਲੀਫਾਈ ਕਰ ਦਿੱਤਾ ਗਿਆ, ਜਿਸ ਦਾ ਮਤਲਬ ਹੋਇਆ ਕਿ ਵਿਨੇਸ਼ ਨੂੰ ਬਿਨਾਂ ਕਿਸੇ ਮੈਡਲ ਤੋਂ ਭਾਰਤ ਆਉਣਾ ਪਵੇਗਾ। ਪੈਰਿਸ ਓਲੰਪਿਕ ਵਿੱਚੋਂ ਬਾਹਰ ਹੋਈ ਵਿਨੇਸ਼ ਫੋਗਾਟ ਪੂਰੀ ਦੁਨੀਆ ਵਿੱਚ ਚਰਚਾ ਦਾ ਵਿਸ਼ਾ ਬਣੀ ਹੋਈ ਹੈ। ਪ੍ਰਾਈਮ ਮਿਨਿਸਟਰ ਨਰਿੰਦਰ ਮੋਦੀ ਵੱਲੋਂ ਵਿਨੇਸ਼ ਫੋਗਾਟ ਨੂੰ ਭਾਵੁਕ ਟਵੀਟ ਕੀਤਾ ਗਿਆ ਹੈ। ਸਾਰਾ ਦੇਸ਼ ਵਿਨੇਸ਼ ਦੇ ਨਾਲ ਹੈ। ਵਿਨੇਸ਼ ਫੋਗਾਟ ਦਾ ਜੀਵਨ ਸੰਘਰਸ਼ ਭਰਿਆ ਰਿਹਾ ਹੈ। ਵਿਨੇਸ਼ ਦਾ ਜਨਮ 25 ਅਗਸਤ 1994 ਨੂੰ ਬਲਾਲੀ ਪਿੰਡ ਚਰਖੀਦਾਰੀ, ਹਰਿਆਣਾ ਵਿੱਚ ਪਹਿਲਵਾਨਾਂ ਦੇ ਖਾਨਦਾਨ ਵਿੱਚ ਹੋਇਆ। ਵਿਨੇਸ਼ ਦੇ ਪਿਤਾ ਰਾਜਪਾਲ ਫੋਗਾਟ ਹਰਿਆਣਾ ਰੋਡ ਵਿੱਚ ਨੌਕਰੀ ਕਰਦੇ ਸਨ, ਪਰ 18 ਅਕਤੂਬਰ 2003 ਵਿੱਚ ਵਿਨੇਸ਼ ਦੇ ਪਿਤਾ ਦੀ ਗੋਲੀ ਮਾਰ ਕੇ ਹੱਤਿਆ ਕਰ ਦਿੱਤੀ ਗਈ। ਇਸ ਕਾਰਨ ਵਿਨੇਸ਼ ਦੇ ਭਰਾ ਨੂੰ ਪਹਿਲਵਾਨੀ ਛੱਡਣੀ ਪਈ, ਪਰ ਵਿਨੇਸ਼ ਦਾ ਭਰਾ ਚਾਹੁੰਦਾ ਸੀ ਕਿ ਵਿਨੇਸ਼ ਪਹਿਲਵਾਨੀ ਕਰੇ ਅਤੇ ਦੇਸ਼ ਦਾ ਨਾਮ ਰੋਸ਼ਨ ਕਰੇ। ਵਿਨੇਸ਼ ਦੇ ਤਾਊ ਮਹਾਵੀਰ ਫੋਗਾਟ ਸਨ, ਜਿਨ੍ਹਾਂ ਦੀ ਜ਼ਿੰਦਗੀ ਤੇ ਦੰਗਲ ਵਰਗੀ ਬਹੁ ਚਰਚਿਤ ਫਿਲਮ ਬਣ ਚੁੱਕੀ ਹੈ। ਮਹਾਵੀਰ ਫੋਗਾਟ ਨੇ ਵਿਨੇਸ਼ ਅਤੇ ਉਸ ਦੀਆਂ ਭੈਣਾਂ ਨੂੰ ਪਹਿਲਵਾਨੀ ਦੇ ਦਾਅ-ਪੇਚ ਸਿਖਾਉਣ ਦੀ ਜ਼ਿੰਮੇਵਾਰੀ ਲਈ। ਸਾਲ 2007 ਵਿੱਚ ਤਿੰਨਾਂ ਭੈਣਾਂ ਨੇ ਨੈਸ਼ਨਲ ਚੈਂਪੀਅਨਸ਼ਿਪ ਵਿੱਚ ਮੈਡਲ ਜਿੱਤੇ। ਜਲਦ ਹੀ ਵਿਨੇਸ਼ ਆਪਣੀ ਪਹਿਲਵਾਨੀ ਕਰਕੇ ਸਾਰੇ ਦੇਸ਼ ਵਿੱਚ ਪ੍ਰਸਿੱਧ ਹੋ ਚੁੱਕੀ ਸੀ। ਵਿਨੇਸ਼ ਦਾ ਸੁਪਨਾ ਸੀ ਕਿ ਉਹ ਓਲੰਪਿਕ ਵਿੱਚ ਦੇਸ਼ ਲਈ ਮੈਡਲ ਜਿੱਤੇ। ਟੋਕੀਓ ਓਲੰਪਿਕ ਵਿੱਚ ਵਿਨੇਸ਼ ਨੂੰ ਬੈਲਾਰੂਸ ਦੀ ਪਹਿਲਵਾਨ ਤੋਂ ਬੁਰੀ ਤਰ੍ਹਾਂ ਹਾਰ ਦਾ ਸਾਹਮਣਾ ਕਰਨਾ ਪਿਆ। ਟੋਕੀਓ ਓਲੰਪਿਕ ਵਿੱਚ ਵਿਨੇਸ਼ ਦੇ ਹਾਰਨ ਤੋਂ ਬਾਅਦ WFI ਵੱਲੋਂ ਉਸ ਨੂੰ ਖੋਟਾ ਸਿੱਕਾ ਕਹਿ ਦਿੱਤਾ ਗਿਆ। WFI ਨੇ ਇਹ ਵੀ ਕਹਿ ਦਿੱਤਾ ਕਿ ਲੰਗੜੇ ਘੋੜੇ ਤੇ ਦਾਅ ਨਹੀਂ ਲਾਉਣਾ ਚਾਹੀਦਾ ਸੀ। ਇਸ ਸਭ ਤੋਂ ਬਾਅਦ ਵਿਨੇਸ਼ ਡਿਪਰੈਸ਼ਨ ਵਿੱਚ ਚਲੀ ਗਈ। ਡਾਕਟਰ ਨੇ ਉਸ ਨੂੰ ਕੁਸ਼ਤੀ ਛੱਡਣ ਲਈ ਕਹਿ ਦਿੱਤਾ, ਪਰ ਵਿਨੇਸ਼ ਨੇ ਹਾਰ ਨਹੀਂ ਮੰਨੀ ਅਤੇ ਜ਼ੋਰਦਾਰ ਵਾਪਸੀ ਕੀਤੀ। ਵਿਨੇਸ਼ ਨੇ 2017 ਏਸ਼ੀਅਨ ਚੈਂਪੀਅਨਸ਼ਿਪ ਵਿੱਚ ਸਿਲਵਰ ਮੈਡਲ, 2018-22 ਵਿੱਚ ਕਾਮਨਵੈਲਥ ਗੇਮ ਵਿੱਚ ਗੋਲਡ ਮੈਡਲ, 2018 ਏਸ਼ੀਅਨ ਗੇਮ ਵਿੱਚ ਗੋਲਡ ਮੈਡਲ, 2019-22 ਵਿੱਚ ਵਿਸ਼ਵ ਚੈਂਪੀਅਨਸ਼ਿਪ ਵਿੱਚ ਬ੍ਰੌਂਜ਼ ਮੈਡਲ ਜਿੱਤ ਕੇ ਆਪਣੇ ਆਪ ਨੂੰ ਸਾਬਤ ਕੀਤਾ। ਵਿਨੇਸ਼ ਨੇ ਰਾਸ਼ਟਰੀ ਖੇਡਾਂ ਤੋਂ ਇਲਾਵਾ ਅੰਤਰਰਾਸ਼ਟਰੀ ਖੇਡਾਂ ਵਿੱਚ ਦਰਜਨਾਂ ਮੈਡਲ ਜਿੱਤੇ। ਵਿਨੇਸ਼ ਨੇ ਆਪਣੇ ਸਾਥੀ ਪਹਿਲਵਾਨ ਸੋਮਵੀਰ ਦੇ ਨਾਲ 14 ਦਸੰਬਰ 2018 ਨੂੰ ਵਿਆਹ ਕੀਤਾ। ਵਿਆਹ ਵਿੱਚ ਦੋਵਾਂ ਨੇ ਲੋਕਾਂ ਨੂੰ ਹੈਰਾਨ ਕਰ ਦਿੱਤਾ ਜਦੋਂ ਉਹਨਾਂ ਨੇ ਅਗਨੀ ਦੇ ਅੱਠ ਫੇਰੇ ਲਏ। ਉਹਨਾਂ ਦਾ ਅੱਠਵਾਂ ਫੇਰਾ ਬੇਟੀ ਬਚਾਓ ਬੇਟੀ ਪੜ੍ਹਾਓ ਨੂੰ ਸਮਰਪਿਤ ਸੀ। ਕੁਸ਼ਤੀ ਦੇ ਮੁਕਾਬਲੇ ਵਿੱਚ ਵਿਰੋਧੀਆਂ ਨੂੰ ਚਿੱਤ ਕਰਨ ਵਾਲੀ ਵਿਨੇਸ਼ ਫੋਗਾਟ ਉਸ ਵੇਲੇ ਜ਼ਿਆਦਾ ਸੁਰਖੀਆਂ ਵਿੱਚ ਆਈ ਜਦੋਂ ਉਸ ਨੇ WFI ਦੇ ਪ੍ਰਧਾਨ ਅਤੇ BJP ਦੇ ਲੀਡਰ ਬ੍ਰਿਜ ਭੂਸ਼ਣ ਉੱਤੇ ਯੌਨ ਉਤਪੀੜਨ ਦੇ ਗੰਭੀਰ ਇਲਜ਼ਾਮ ਲਗਾਏ। BJP ਦੀ ਸਰਕਾਰ ਨੇ ਵਿਨੇਸ਼ ਦੇ ਇਲਜ਼ਾਮਾਂ ਦੀ ਕੋਈ ਪੈਰਵਾਈ ਨਾ ਕੀਤੀ, ਜਿਸ ਕਾਰਨ ਵਿਨੇਸ਼ ਅਤੇ ਉਸਦੇ ਸਾਥੀ ਪਹਿਲਵਾਨਾਂ ਨੂੰ ਜਨਵਰੀ 2023 ਵਿੱਚ ਜੰਤਰ ਮੰਤਰ ਉੱਤੇ ਧਰਨੇ ਉੱਤੇ ਬੈਠਣਾ ਪਿਆ। 28 ਮਈ 2023 ਨੂੰ ਨਵੀਂ ਸੰਸਦ ਦੇ ਉਦਘਾਟਨ ਵਾਲੇ ਦਿਨ ਨਵੀਂ ਸੰਸਦ ਦੇ ਸਾਹਮਣੇ ਪਹਿਲਵਾਨਾਂ ਵੱਲੋਂ ਧਰਨਾ ਲਾਉਣ ਦੀ ਕੋਸ਼ਿਸ਼ ਕੀਤੀ ਗਈ, ਪਰ ਇਸ ਨੂੰ ਦਿੱਲੀ ਪੁਲਿਸ ਨੇ ਰੋਕ ਲਿਆ ਗਿਆ, ਜਿਸ ਕਾਰਨ ਦਿੱਲੀ ਪੁਲਿਸ ਅਤੇ ਪਹਿਲਵਾਨਾਂ ਵਿਚਕਾਰ ਝੜਪ ਹੋਈ, ਜਿਸ ਨੇ ਸਾਰੇ ਦੇਸ਼ ਨੂੰ ਹਿਲਾ ਕੇ ਰੱਖ ਦਿੱਤਾ। ਇਸ ਸਭ ਤੋਂ ਬਾਅਦ ਸੁਪਰੀਮ ਕੋਰਟ ਦੇ ਹੁਕਮਾਂ ਉੱਤੇ ਬ੍ਰਿਜ ਭੂਸ਼ਣ ਦੇ ਖਿਲਾਫ FIR ਦਰਜ ਕੀਤੀ ਗਈ। ਬ੍ਰਿਜ ਭੂਸ਼ਣ ਉੱਤੇ ਇਲਜ਼ਾਮ ਤੈਅ ਹੋਣ ਤੋਂ ਬਾਅਦ ਵੀ ਜਦੋਂ ਉਸ ਨੂੰ ਸਜ਼ਾ ਨਾ ਦਿੱਤੀ ਗਈ ਤਾਂ ਵਿਨੇਸ਼ ਅਤੇ ਉਸਦੇ ਸਾਥੀਆਂ ਨੇ ਆਪਣੇ ਪੁਰਸਕਾਰ ਵਾਪਸ ਕਰਨ ਦਾ ਐਲਾਨ ਕਰ ਦਿੱਤਾ। ਦੇਸ਼ ਦੀ ਇੱਕ ਮਹਾਨ ਖਿਡਾਰੀ ਨੂੰ ਜਦੋਂ ਆਪਣੇ ਇਨਸਾਫ ਲਈ ਇੰਨਾ ਕੁਝ ਝੱਲਣਾ ਪਵੇ ਤਾਂ ਇਨਸਾਫ ਵੀ ਨਾ ਮਿਲੇ ਤਾਂ ਇਸ ਸਭ ਦਾ ਪ੍ਰਭਾਵ ਉਸ ਉੱਤੇ ਹੋਣਾ ਲਾਜ਼ਮੀ ਹੈ। ਅੱਜ ਜੇਕਰ ਦੇਸ਼ ਦੀ ਧੀ ਪਹਿਲਵਾਨ ਵਿਨੇਸ਼ ਫੋਗਾਟ ਕੋਈ ਮੈਡਲ ਲੈ ਕੇ ਵਾਪਸ ਨਹੀਂ ਆਈ, ਇਸ ਦੇ ਪਿੱਛੇ ਕਸੂਰਵਾਰ 100 ਗ੍ਰਾਮ ਵਜ਼ਨ ਨਹੀਂ, ਬਲਕਿ ਸਾਡੇ ਦੇਸ਼ ਦੀ ਸਰਕਾਰ ਅਤੇ ਸਾਡੇ ਦੇਸ਼ ਦਾ ਸਿਸਟਮ ਹੈ, ਕਿਉਂਕਿ ਵਿਨੇਸ਼ ਨੂੰ ਦੇਸ਼ ਤੋਂ ਬਾਹਰ ਆਪਣੇ ਵਿਰੋਧੀਆਂ ਨਾਲ ਪਰ ਦੇਸ਼ ਦੇ ਅੰਦਰ ਆਪਣੇ ਦੇਸ਼ ਦੀ ਸਰਕਾਰ ਅਤੇ ਸਿਸਟਮ ਦੇ ਨਾਲ ਦੰਗਲ ਲੜਨਾ ਪਿਆ ਹੈ। ਦੋਸਤੋ, ਵੀਡੀਓ ਵੇਖਣ ਲਈ thank you very much. Video ਨੂੰ ਲਾਈਕ ਕਰਨਾ, ਕਮੈਂਟ ਕਰਨਾ ਅਤੇ ਸ਼ੇਅਰ ਕਰਨਾ ਅਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ।